ਉੱਥੇ ਡਾਂਗਾ ਖਾਧੀਏ ਤੁਸੀਂ ਬਾਜ਼ਾਰ ਚ ਲਾ ਲਿਆ ਤੋਂ ਪਰਸੋਂ ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਦੇ ਇੱਥੇ ਇਹਨਾਂ ਦੇ ਬੰਦੇ ਬਣਨਾ ਨੇ ਛੇਤਰਾਂ ਤੋਂ ਹੂੰ ਔਰ ਤੁਸੀਂ ਕੁਝ ਨਹੀਂ ਬਣਨੇ ਛੇਤਰ ਦੇਖੋ ਇੱਧਰ ਕਿੱਦਾਂ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫੇਰ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਚਾਹਤ ਨੇ ਇਹਨਾਂ ਨੂੰ ਕੋ 1-2 ਦਿਨ ਹੋਰ ਕਰ ਲਓ ਨਾ ਨੂੰ ਕਰ ਲਓ ਸਾਰਿਆਂ ਦੇ ਨੋਟ ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਸਾਥ ਹਾਂ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ ਇਹ ਹੁਣ ਯੁੱਗ ਪਲਟਦਾ ਹੈ ਗਰੀਬ ਆਦਮੀ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਮੇਰਾ ਸੁਨੇਹਾ ਜਰੂਰ ਦੇ ਦੇ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਟ ਰਿਹਾ ਹੈ ਤੁਹਾਨੂੰ ਪਹਿਲੇ ਸਾਰਿਆਂ ਨੂੰ ਸਾਸਰੀਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕ੍ਰਿਸ਼ਨ ਜੀ ਕ੍ਰਿਸ਼ਨ ਨਾਲ ਕੱਢ ਜਾਓ ਆਓ ਇਧਰ ਤੁਹਾਡਾ ਨਾਂ ਹੀ ਇਦਾਂ ਦਾ ਹੈ ਹਾਂਜੀ ਤੇ ਫਿਰ ਤੁਸੀਂ ਰੱਥ ਵਾਲੇ ਆ ਤੇ ਫਿਰ ਤੁਹਾਨੂੰ ਅਰਜਨ ਨੂੰ ਲਿਆਉਣ ਲਈ ਥੋੜਾ ਤਕਲੀਫ ਹੁੰਦੀ ਹੈ ਹਾਂ ਜੀ ਸਾਡਾ ਅਰਜਨ ਠੀਕ ਹੈ ਜੀ ਕ੍ਰਿਸ਼ਨ ਨੇ ਰੱਥ ਚਲਾਇਆ ਸੀ ਤੇ ਅਰਜੁਨ ਨੇ ਤੀਰ ਚਲਾਏ ਸੀ ਤੇ ਰੱਥ ਚ ਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਤਾਂ ਹੁੰਦੀ ਹੈ ਹੁੰਦੀ ਹੈ ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ ਹੈ ਨਹੀਂ ਜੀ ਥੱਕਣ ਲੱਗੀ ਹੈ ਡਰਨ ਲੱਗੀ ਕਿਸੇ ਤੋਂ ਇਹਨਾਂ ਨੂੰ ਕੋ 1-2 ਦਿਨ ਹੋਰ ਕਰ ਲੋ ਨਾ ਨੂੰ ਕਰ ਲਿਓ ਸਾਰਿਆਂ ਦੇ ਨੋਟ ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਸਾਫਤ ਹਾਂ ਜੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ ਇਹ ਹੁਣ ਯੁੱਗ ਪਲਟਣਾ ਹੈ ਹਾਂਜੀ ਦੱਸ ਦਿਓ ਤੁਸੀਂ ਕਿ ਯੁੱਗ ਪਲਟਣ ਲੱਗਾ ਹੁਣ ਧੰਨਵਾਦ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ ਫਿਰ ਯੁੱਗ ਪਲਟਦਾ ਹੁੰਦਾ ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ ਸਭ ਤੋਂ ਅੱਗੇ ਹੁੰਦੇ ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ ਹੁੰਦੇ ਪਿੱਛੇ ਚੱਲ ਜਾਂਦੇ ਹੁੰਦੇ ਆ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ ਉਹਨੇ ਰੋਟੀ ਖਾਨ ਜੋਗੇ ਕਰਤੇ ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨ ਮੇਰੀ ਬੋਲੀ ਜ਼ਰੂਰ ਨਰਮ ਹੈ ਕੋਈ ਨਹੀਂ ਕੋਈ ਮੋਦੀ ਤਾਂ ਮੇਰੇ ਜਿਹੜੇ ਕੰਮ ਆ ਨਾ ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਜੋ ਸਾਰੇ ਸੇ ਤੋਂ ਘਬਰਾਉਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਚਾਹਤ ਹੈ ਜਿੰਦਾਬਾਦ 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 ਉਹਨਾਂ ਕੋ ਉੱਥੇ ਡਾਂਗਾ ਖਾਦੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤਾਂ ਪਰਸੋਂ ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈਂ ਇਹ ਤੇ ਮੇਰੇ ਸਾਹਮਣੇ ਹੋਇਆ ਮੈਂ ਮਨਤਾ ਪਉਦਾ ਰਹਿੰਨਾ ਕਿਸੇ ਨਾਲ ਲੜਿਓ ਨਾ ਫਸਾਦ ਨਾ ਕਰੋ ਪਿੰਡ ਚ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ ਜੀਵ ਦੇ ਗੁੱਸੇ ਤੋਂ ਬਚੋ ਗਰੀਬ ਦੀ ਵੱਧਵਾ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਢ ਰਿਹਾ ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਗੇ ਦਾ ਇੱਥੇ ਯਾਰ ਕੋਈ ਆਖਰ ਦਾ ਜ਼ਮਾਨਾ ਹੀ ਨਹੀਂ ਗਾ ਪੈਰਾ ਚ ਪਿਆ ਨੂੰ ਪੈਰਾ ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਬਈ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ ਚ ਇਹਨਾਂ ਦੇ ਬੰਦੇ ਬਣਣਾ ਨੇ ਛੇਤਰਾਂ ਤੋਂ ਬਿਨਾ ਔਰ ਤੁਸੀਂ ਕੁਛ ਨਹੀਂ ਬਣਨੇ ਛੇਤਰ ਦੇਖਿਓ ਇੱਧਰ ਕਿਦਾਂ ਦੇ ਅਨਰਾਜ ਜੀ ਜਿੰਦਾਬਾਦ ਅਨਰਾਜ ਜੀ ਜਿੰਦਾਬਾਦ ਕੁਛ ਨਹੀਂ ਕਰਨਾ ਤੁਸੀਂ ਕੁਝ ਨਹੀਂ ਕਰਨਾ ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ ਮੇਰਾ ਨੰਬਰ ਹੈ 98151 ਤੇ 5555 ਜਿਹੜਾ ਮੈਂ ਹੀ ਚੁੱਕਦਾ 98151 ਕਰ ਲਾ ਨੋਟ ਕਰ ਲਓ ਕਰ ਲਓ ਕਰ ਲਓ ਸਾਨੂੰ ਦਾ ਲਿਖ ਕੇ ਦਿਓ ਜੀ ਨਹੀਂ ਨਹੀਂ ਕੋਈ ਨਾ ਦੇ ਦਾਂ ਮੈਂ ਕਰੇ ਸਰਦਿੰਗ ਲੈ ਕੇ 98151 ਹੈਲੋ ਅੱਗੇ 5 5 55 55 ਸਰ ਇੱਕ ਬੇਨਤੀ ਹੈ ਤੁਹਾਨੂੰ ਹੁਣ ਕੋਈ ਗਾਲ ਕੱਢੇ ਨੰਬਰ ਮੇਰਾ ਮੈਨੂੰ ਫੋਨ ਕਰ ਲੈਣਾ ਮੇਰੇ ਕੋਲ ਨੰਬਰ ਫੀਡ ਕਰਦਾ ਮੈਂ ਆ ਨੰਬਰ ਮੇਰਾ 98152 98152 ਅੱਗੇ 5 5 ਹਾਂਜੀ ਅੱਗੇ 5 5 ਅੱਗੇ ਕੀ ਹੈ ਅੱਗੇ ਪੈ ਜਾ ਤੂੰ 55 55 ਠੀਕ ਉਸ ਪੰਜਾਬੀ ਚ ਬੋਲ ਰਿਹਾ ਵੈ 98151 55 ਪਰ 5 5 5555 55 55 ਕੋਈ ਤੁਹਾਨੂੰ ਤੰਗ ਕਰੇ ਫੋਨ ਕਰੋ ਆਪਣੇ ਭਰਾ ਨੂੰ ਦੇਖੋ ਜਲਵਾ ਵੀ ਮਾਲਕ ਦੀ ਜਾਨ ਯਾਰ ਮੈਂ ਕਿਹਨਾਂ ਸ਼ਰਾਫਤ ਨਾਲ ਚੱਲੀ ਸ਼ੁਕਰ ਸਾਡੇ ਸਤਿਗੁਰੂ ਨੇ ਕਿਹਾ ਸੀ ਬੇਟਾ ਇਹ ਤੇਰਾ ਇਮਤਿਹਾਨ ਆ ਪੁੱਤਰ ਇਹ ਚ ਫੇਲ ਨਹੀਂ ਹੋਣਾ ਜੇ ਐਡਾ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਪੜਾਣਾਂ ਨੂੰ ਕਿ ਕਿਹਾ ਕਿ ਉਹਨੇ ਤੁਹਾਨੂੰ ਠੀਕ ਉਹ ਮੋੜ ਤਾਲੀ ਸਨ ਮੋੜ ਨਹੀਂ ਸੰਤੋ ਮੋੜੀਆਂ ਜਿਹੀ ਆਉਂਦੇ ਪੜ ਕਾਲ ਦੇਾਂਗੇ ਤੁਹਾਡਾ ਤੁਹਾਨੂੰ ਸੀ ਘਰਾਜ ਨਹੀਂ ਵੜਨ ਦੇਣਾ ਕੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ ਜੋ ਸ਼ਬਦ ਉਹਨਾਂ ਨੇ ਘੜੇ ਬੋਲੇ ਸੀ ਧੀਆਂ ਭੈਣਾਂ ਨੂੰ ਤੁਸੀਂ ਹੁਣ ਪਤਾਲਪੁਰੀ ਚ ਜਾਣ ਆਲੇ ਆ ਪਤਾਲਪੁਰੀ ਦੇਖੀ ਕਦੀ ਕਿਸੇ ਨੇ ਦੇਖੀ ਨਹੀਂ ਅਜ ਤੱਕ ਨਹੀਂ ਦੇਖੀ ਜੀ ਤੁਸੀਂ ਕਹਿੰਦੇ ਹੁਣ ਜਾਣ ਆਲੇ ਯੁੱਗ ਪਲਟਣ ਵਾਲਾ ਆ ਉਹ ਨੀਵੀਂ ਛਾਪਾਂ ਵਾਲਾ ਆ ਕਿਉਂ ਕਰਾਰੇ ਬਾਜਾਂ ਵਾਲਾ ਬਾਬਾ ਸਾਡਾ ਰੱਤ ਬਾਬਾ ਜੀਵਨ ਸਾਹ ਦੀਰ ਸਿੰਘ ਵੀਰ ਸਿੰਘ ਤੇ ਜਦੋਂ 나ਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ ਠੀਕ ਹੋ ਜਾਂਦੇ ਉਹकी ਰਿਪੋਰਟ ਬੋਲੇ ਸੁਨਹਿਰਾ ਸੁਨਹਿਰਾ ਆਕਾਲ ਦੁਨੀਆਂ ਚ ਜਾਣੀ ਰਿਕਾਰਡਿੰਗ ਕਿਸੇ 400 ਬੰਦੇ ਦਾ ਕਰੀਗਾ ਜੀ ਇੱਥੇ ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ ਕਦੀ ਨਹੀਂ ਬੋਲਿਆ ਜੇ ਇਦਾਂ ਧੀ ਦੀ ਭੈਣ ਦੀ ਘਰਾਂ ਚ ਆ ਕੇ ਕਰਨਗੇ ਉਹ ਤੇ ਫੇਰ ਦੇਖਿਓ ਤੁਸੀਂ ਇਹਨਾਂ ਨੂੰ ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਦੇ ਗਰੀਬ شریف ਹੋ ਸਕਦਾ ਲੇਕਿਨ ਬੇਗੈਰਤ ਨਹੀਂ ਹੋ ਸਕਦਾ ਠੀਕ ਹੈ ਬੱਚੋ ਸਾਡੀ ਗੁੱਸੇ ਤੋਂ ਬਚੋ ਠੀਕ ਹੈ ਇੱਥੇ ਆਗੀ ਆਗ ਨਜ਼ਰ ਨਾ ਆਵੇ ਪੂਰੀ ਬੁਨਿਆਦ ਤੁਸੀਂ ਤੁਸੀਂ ਸਬਰ ਨਾਲ ਰਹਿਣਾ ਸਿਰਫ ਨੰਬਰ ਲਿਖ ਲਿਆ ਮੇਰਾ ਮੈਨੂੰ ਫੋਨ ਕਰੋ ਸਿੱਧਾ ਹੀ ਕੋਈ ਗੱਲ ਨਹੀਂ ਐਸੇ ਕਿ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜਰੂਰ ਕਰ ਲੈਣਾ ਮੋਦੀ ਸਾਹਿਬ ਤੇ ਆ ਹੁਣ ਪੁੱਛ ਰੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ ਮਿਲ ਹੀ ਰਿਹਾ ਐਵੇਂ ਇਤਨੀ ਕਹਿ ਰੇ ਸੀ ਮਿਲਦਾ ਹੀ ਆ ਮਿਲਦਾ ਤੇ ਫਿਰ ਉਹੋ ਹੀ ਗਰੀਬ ਗਰੀਬ ਘਰ ਜੰਮਿਆ ਸੀ ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਜਦੀ ਸੀ ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ ਮਾਂ ਦੀ ਸੀਸ ਲੱਗ ਗਈ ਅੱਜ ਤੁਹਾਡਾ ਪ੍ਰਧਾਨ ਮੰਤਰੀ ਆ ਗਰੀਬ ਦਾ ਪੁੱਤ ਰੀ ਤੇ ਆ ਖੇਤ ਦਾ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ ਗਰੀਬੀ ਕੀ ਹੁੰਦੀ ਹੈ ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ ਅਸੀਂ ਨਹੀਂ ਕਿਸੇ ਨਾਲ ਕਰਨੀ ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ ਸਿਰਫ ਦੇਖ ਲਾਂਗੇ ਜੋ ਹੋਵੇ ਧੰਨ ਇਹ ਜ਼ਮਾਨਾ ਨਾਲੇ ਦੇਖੇਗਾ ਗਰੀਬ ਕਿੱਥਾ ਲੜਦੇ ਆ ਠੀਕ ਹੈ ਅਸੀਂ ਦਾ ਹਰ ਖਮੱਠਾ ਬਟਨ ਦਬਾ ਦਵਾ ਕੇ ਹੀ ਕਰਨਾ ਹੋਊ ਇਹੋ ਹੀ ਕੋਈ ਤਰੀਕਾ ਇਹੋ ਹੀ ਤਰੀਕਾ ਹੈ ਬਸ ਇਹੋ ਹੀ ਤੋਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ ਇਹ ਬਣਨੇ ਆ ਕਾਨੂੰਨ ਦੇਖ ਲੈ ਇਹ ਬਣ ਕੇ ਰਹਿਣੇ ਆ ਸੂਕਾ ਤਾਂ ਠੀਕ ਹੈ ਜੋ ਲੈਨ 'ਚ ਸਭ ਤੋਂ ਪਿੱਛੇ ਅੱਗੇ ਆਉਣਗੇ ਇਹ ਮਾਲਕੀ ਦੇ ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਨੇ ਕੀ ਕਿਰਪਾ ਸੇ ਸਜੇ ਹਮ ਹੈ ਉਹਨਾਂ ਨੇ ਇਹ ਵੀ ਕਿਹਾ ਸੀ ਇੰਨੀ ਸਿੱਖੋ ਕੋ ਮੈਂ ਪਾਤਸ਼ਾਹੀ ਦੂੰਗਾ ਹੁਣ ਸਾਢੇ 3 400 ਸਾਲ ਦਾ ਵਾਅਦਾ ਕੀਤਾ ਉਹ ਟਾਈਮ ਆ ਗਿਆ ਹੈ ਮਾਲਕ ਕਿਰਪਾ ਕਰੇ ਸੱਚਾ ਬਾਦਸ਼ਾਹ ਰਹਿਮ ਕਰੇ ਸਾਡੀ ਲੜਾਈ ਰੱਬ ਜੋ ਲੜ ਰਿਹਾ ਆਪੇ ਦੇਖਿਓ ਸਮਾ ਆ ਜਾਣਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਏ ਹੋਣਗੇ ਨਹੀਂ ਕੰਮ ਆ ਚਾਹ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦੇਖੋ ਸਾਡਾ ਭਰਾ ਤਾਂ ਇਦਾਂ ਦਾ ਉਹਦਾ ਗਲਾ 15 ਪਿੰਡਾਂ ਚ ਆਵਾਜ਼ ਜਾਊਗੀ ਮਗ ਫਟੇ ਆਯਾ ਦਾਦੇ ਦੀ ਰਹਿਮਤ ਮਾਸੂਮ ਦਾ ਸੁਣ ਕੀ ਜਹ ਕੋਈ ਨਹੀਂ ਵਰਲਡ ਚਲੀ ਜਾਨੀ ਬਾਜੀ ਚਲੀ ਗਈ ਸਾਡੇ ਵੇਲੇ ਪਹਿਲਾਂ ਬੱਤੀਆਂ ਪੁੱਤੀਆਂ ਥੋੜੀ ਹੁੰਦੀਆਂ ਸੀ ਜਦੋਂ ਅਸੀਂ ਕਹਿੰਦੇ ਹੁੰਦੇ ਵੇ ਜੀ ਵੇ ਸਾਨੂੰ ਉਹ ਵੀ ਗਾਣਾ ਯਾਦ ਹੈ ਇਸ ਕਰਕੇ ਗਾਵਾਂਗੇ ਜਸ਼ਨ ਕਰਾਂਗੇ